ਨਹੀਂ ਆਇਆ ਨਹੀਂ ਹਾਲੇ ਮੋਟਰ ਤੇ ਕੋਈ। ਨਹੀਂ ਬਾਈ ਪੁੱਛ ਰਿਹਾ।
ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ks Makhan ਅਤੇ Mad Sandhu ਦੇ ਵਿਚਕਾਰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵਿਵਾਦ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ Mad Sandhu ks Makhan ਉੱਪਰ ਤੰਜ ਕੱਸਦੇ ਹੋਏ ਨਜ਼ਰ ਆ ਰਿਹਾ ਹੈ, ਉੱਥੇ ਹੀ ks Makhan ਪਿਛਲੇ ਕੁਝ ਦਿਨਾਂ ਤੋਂ ਲਗਾਤਾਰ Mad Sandhu ਉੱਪਰ ਕਮੈਂਟ ਕਰਦਾ ਹੋਇਆ ਨਜ਼ਰ। ਪਿਛਲੇ ਦਿਨੀ ਹੀ ks Makhan ਫਿਰ ਤੋਂ ਲਾਈਵ ਆਇਆ ਸੀ। ਲਾਈਵ ਵਿੱਚ ਜਦੋਂ ਕਿਸੇ ਨੇ ਮੋਟਰ ਦਾ ਜ਼ਿਕਰ ਕੀਤਾ ਤਾਂ ks Makhan ਇੱਕਦਮ ਹੱਸਣ ਲੱਗ ਪਿਆ ਅਤੇ ਨਾਲ ਹੀ ਉਸ ਨੇ Mad Sandhu ਉੱਪਰ ਤੰਜ ਕੱਸਦੇ ਹੋਏ ਕਿਹਾ।
ਨਹੀਂ ਆਇਆ ਨਹੀਂ ਹਾਲੇ ਮੋਟਰ ਤੇ ਕੋਈ। ਨਹੀਂ ਬਾਈ ਪੁੱਛ ਰਿਹਾ। ਅਹ ਰਵਿੰਦਰ ਹੋ ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ ਹੋ ਕਾਕਾ, ਧੱਕ ਪਾ ਦਿਆਂਗੇ। ਹਉ ਸ਼ੇਰਾਂ ਦੇ ਕੋਲ ਨਾ ਆਵੀਂ, ਐਵੇਂ ਨਾ ਬੈਰ ਵਧਾਵੀਂ, ਤੇਰੇ ਨਾਲ ਮਾੜੀ ਹੋ ਜੂ, ਐਵੇਂ ਨਾ ਰਗੜਿਆ ਜਾਵੀਂ, ਹੋਸ਼ ਨਹੀਂ ਆਉਣੀ ਏਦਾਂ ਤੇਰੇ ਹੱਥ ਪਾ ਦਿਆਂਗੇ, ਹੱਥ ਪਾ ਦਿਆਂਗੇ, ਧੱਕ ਪਾ ਦਿਆਂਗੇ ਹੋ ਕਾਕਾ, ਧੱਕ ਪਾ ਦਿਆਂਗੇ।